ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਰੇਲ ਕੋਚ ਰੈਸਟੋਰੈਂਟ ਹੋਇਆ ਬੰਦ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਕਰੀਬਨ ਡੇਢ ਸਾਲ ਪਹਿਲਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਰੇਲ ਕੋਚ ਰੈਸਟੋਰੈਂਟ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਹੁਣ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਰੈਸਟੋਰੈਂਟ ਜੋ ਕਿ ਦਿੱਲੀ ਦੀ ਇੱਕ ਕੰਪਨੀ ਨੂੰ ਠੇਕੇ ਤੇ ਦਿੱਤਾ ਗਿਆ ਸੀ, ਤਾਂ ਸਾਲਾਨਾ ਅਠਾਈ ਲੱਖ ਰੁਪਏ ਦੇ ਠੇਕੇ ਤੇ ਇਹ ਜੋ ਰੈਸਟੋਰੈਂਟ ਪੰਜ ਸਾਲ ਦੀ ਮਿਆਦ ਲਈ ਦਿੱਤਾ ਗਿਆ ਸੀ, ਲੇਕਿਨ ਆਪਣੀ ਪੰਜ ਸਾਲ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਹੀ ਇਸ ਕੰਪਨੀ ਦੇ ਵੱਲੋਂ ਇਸ ਰੈਸਟੋਰੈਂਟ ਨੂੰ ਖਾਲੀ ਕਰ ਦਿੱਤਾ ਗਿਆ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਜਿਸ ਉਮੀਦਾਂ ਤੇ ਇਹ ਰੈਸਟੋਰੈਂਟ ਖੋਲ੍ਹਿਆ ਗਿਆ ਸੀ, ਉਸ ਉਮੀਦਾਂ ਤੇ ਖਰਾ ਨਹੀਂ ਉਤਰਿਆ। ਯਾਤਰੀਆਂ ਦਾ ਇੰਨਾ ਜ਼ਿਆਦਾ ਜੋ ਅ, ਪਿਆਰ ਹੈ ਇਸ ਰੈਸਟੋਰੈਂਟ ਨੂੰ ਨਹੀਂ ਮਿਲਿਆ, ਜਿਸ ਤੋਂ ਬਾਅਦ ਇਸ ਰੈਸਟੋਰੈਂਟ ਨੂੰ ਇਸ ਕੰਪਨੀ ਦੇ ਵੱਲੋਂ ਖਾਲੀ ਕਰ ਦਿੱਤਾ ਗਿਆ ਹੈ। ਤਾਂ ਪੂਰਾ ਰੇਲ ਕੋਚ ਰੈਸਟੋਰੈਂਟ ਤਸਵੀਰਾਂ ਵੀ ਦਿਖਾ ਰਿਹਾ ਹੁਣ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪੂਰੀ ਤਰ੍ਹਾਂ ਬੰਦ ਪਿਆ ਹੈ। ਜਦੋਂ ਵੀ ਕੋਈ ਯਾਤਰੀ ਆਪਣੀ ਰੇਲ ਤੋਂ ਉਤਰ ਕੇ ਬਾਹਰ ਆਉਂਦਾ ਸੀ, ਤਾਂ ਰੇਲਵੇ ਸਟੇਸ਼ਨ ਦੇ ਬਿਲਕੁਲ ਗੇਟ ਦੇ ਨਾਲ ਇਸ ਰੇਲ ਕੋਚ ਰੈਸਟੋਰੈਂਟ ਜੋ ਖੋਲ੍ਹਿਆ ਗਿਆ ਸੀ, ਤਾਂ ਜੋ ਦੂਰੋਂ ਦੂਰੋਂ ਯਾਤਰੀ ਆਉਂਦੇ ਨੇ ਤਾਂ ਇੱਥੋਂ ਦਾ ਜੋ ਅ, ਸਵਾਦਿਸ਼ਟ ਖਾਣਾ ਹੈ ਉਸ ਦਾ ਸਵਾਦ ਲੈ ਸਕਣ। ਲੇਕਿਨ ਤੁਹਾਨੂੰ ਦੱਸ ਦੇ ਕਿ ਤਕਰੀਬਨ ਡੇਢ ਸਾਲ ਹੀ ਇਹ ਰੈਸਟੋਰੈਂਟ ਚੱਲਿਆ, ਤਾਂ ਪੰਜ ਸਾਲ ਦੀ ਆਪਣੀ ਮਿਆਦ ਪੂਰੀ ਕਰਨ ਤੋਂ ਪਹਿਲਾਂ ਹੀ ਇਸ ਰੈਸਟੋਰੈਂਟ ਨੂੰ ਕੰਪਨੀ ਦੇ ਵੱਲੋਂ ਖਾਲੀ ਕਰ ਦਿੱਤਾ ਗਿਆ। ਦਰਅਸਲ ਕਾਰੋਬਾਰ ਦੇ ਵਿੱਚ ਘਾਟਾ ਪੈਣ ਕਰਕੇ ਇਸ ਕੰਪਨੀ ਨੇ ਜੋ ਹੈ ਇਸ ਰੈਸਟੋਰੈਂਟ ਨੂੰ ਖਾਲੀ ਕਰ ਦਿੱਤਾ ਹੈ। ਅਠਾਈ ਲੱਖ ਰੁਪਏ ਦੇ ਕਰੀਬ ਸਾਲਾਨਾ ਠੇਕੇ ਤੇ ਰੈਸਟੋਰੈਂਟ ਸੀਗਾ ਤੇ ਪੰਜ ਸਾਲ ਇਸ ਦੀ ਮਿਆਦ ਸੀਗੀ, ਲੇਕਿਨ ਇਸ ਦੀ ਮਿਆਦ ਜੋ ਹਾਲੇ ਪੂਰੀ ਨਹੀਂ ਹੋਈ ਸੀ, ਪਹਿਲਾਂ ਹੀ ਕੰਪਨੀ ਦੇ ਵੱਲੋਂ, ਦਿੱਲੀ ਦੀ ਕੰਪਨੀ ਦੇ ਵੱਲੋਂ ਜੋ ਠੇਕਾ ਇੰਡੀਅਨ ਰੇਲਵੇ ਦੇ ਵੱਲੋਂ ਉਸ ਨੂੰ ਦਿੱਤਾ ਗਿਆ ਸੀ, ਉਹਨਾਂ ਵੱਲੋਂ ਪਹਿਲਾਂ ਹੀ ਇਸ ਰੈਸਟੋਰੈਂਟ ਨੂੰ ਖਾਲੀ ਕਰ ਦਿੱਤਾ ਗਿਆ। ਫਿਲਹਾਲ ਹੁਣ ਇੰਡੀਅਨ ਰੇਲਵੇ ਦੇ ਵੱਲੋਂ ਇਸ ਰੈਸਟੋਰੈਂਟ ਨੂੰ ਲੈ ਕੇ ਨਵਾਂ ਟੈਂਡਰ ਜੋ ਹੈ ਉਹ ਵੀ ਜਾਰੀ ਕਰ ਦਿੱਤਾ ਗਿਆ ਹੈ। ਲੇਕਿਨ ਸਵਾਲ ਇਹੀ ਖੜਾ ਹੋ ਰਿਹਾ ਹੈ ਕਿ ਰੇਲਵੇ ਸਟੇਸ਼ਨ ਤੇ ਜਿਸ ਉਮੀਦਾਂ ਨੂੰ ਲੈ ਕੇ ਇਹ ਰੇਲ ਕੋਚ ਰੈਸਟੋਰੈਂਟ ਬਣਾਇਆ ਗਿਆ ਸੀ, ਕਿ ਯਾਤਰੀਆਂ ਦਾ ਓਨਾ ਪਿਆਰ ਜੋ ਹੈ ਇਸ ਰੈਸਟੋਰੈਂਟ ਨੂੰ ਨਹੀਂ ਮਿਲਿਆ। ਯਾਤਰੀ ਜੋ ਨੇ ਇਸ ਰੈਸਟੋਰੈਂਟ ਨੂੰ ਕਿੰਨਾ ਕੁ ਪਸੰਦ ਜਿਹੜਾ ਹੈ ਉਹ ਨਹੀਂ ਕੀਤਾ, ਜਿਸ ਨੂੰ ਲੈ ਕੇ ਇਸ ਕੰਪਨੀ ਨੂੰ ਜੋ ਘਾਟਾ ਖਾਣਾ ਪਿਆ, ਜਿਸ ਤੋਂ ਬਾਅਦ ਨੌਬਤ ਇੱਥੋਂ ਤੱਕ ਆ ਗਈ ਕਿ ਇਸ ਰੈਸਟੋਰੈਂਟ ਨੂੰ ਖਾਲੀ ਕਰਨਾ ਪਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੇਲ ਕੋਚ ਰੈਸਟੋਰੈਂਟ ਪੂਰਾ ਰੇਲ ਗੱਡੀ ਦੇ ਇੱਕ ਡੱਬੇ ਦੇ ਵਾਂਗ ਹੁੰਦਾ ਹੈ, ਜਿਸ ਦੇ ਵਿੱਚ ਪੂਰੀ ਤਰ੍ਹਾਂ ਖਾਣੇ ਦਾ ਪ੍ਰਬੰਧ ਕੀਤਾ ਜਾਂਦਾ ਹੈ। ਕੋਈ ਵੀ ਜੋ ਦੂਰੋਂ ਦੂਰੋਂ ਯਾਤਰੀ ਆਂਦਾ ਹੈ, ਇਸ ਦੇ ਵਿੱਚ ਚਾਹੇ ਉਹ ਪਲੇਟ ਸਿਸਟਮ ਹੈ, ਚਾਹੇ ਉਹ ਖੁੱਲਾ ਖਾਣਾ ਹੈ, ਉਸ ਨੂੰ ਜੋ ਹੈ ਉਸ ਦਾ ਸਵਾਦ ਜੋ ਹੈ ਇਸ ਡਿੱਬੇ ਦੇ ਵਾਂਗ ਜੋ ਕੋਚ ਬਣਾਇਆ ਗਿਆ ਹੈ ਉਸ ਦੇ ਵਿੱਚ ਲੈ ਸਕਦਾ ਹੈ। ਤਾਂ ਇਸ ਰੇਲ ਕੋਚ ਦਾ ਤੁਸੀਂ ਦੇਖ ਸਕਦੇ ਹੋ ਕਿ ਇੰਜਨ ਜੋ ਹੈ ਉਹ ਵੀ ਲਗਾਇਆ ਗਿਆ ਸੀ ਅੱਗੇ। ਪੂਰੀ ਰੇਲ ਦੀ ਸ਼ੇਪ ਦੇ ਵਿੱਚ ਇਹ ਰੈਸਟੋਰੈਂਟ ਜੋ ਸੀ ਬਣਾਇਆ ਗਿਆ ਸੀ। ਹਰ ਤਰ੍ਹਾਂ ਦੀ ਜੋ ਸੁਵਿਧਾ ਸੀ ਖਾਣੇ ਦੇ ਵਿੱਚ ਉਹ ਇੱਥੇ ਦਿੱਤੀ ਜਾਂਦੀ ਸੀ ਯਾਤਰੀਆਂ ਨੂੰ। ਲੇਕਿਨ ਕੁਝ ਕੁ ਸਾਲ ਹੀ, ਤਕਰੀਬਨ ਡੇਢ ਕੁ ਸਾਲ ਹੀ ਇਹ ਰੈਸਟੋਰੈਂਟ ਚੱਲਿਆ, ਜਿਸ ਤੋਂ ਬਾਅਦ ਇਸ ਦਾ ਕੰਮ ਜੋ ਹੈ ਠੱਪ ਪੈਂਦਾ ਹੋਇਆ ਨਜ਼ਰ ਆਇਆ। ਤਾਂ ਕੰਪਨੀ ਦੇ ਵੱਲੋਂ, ਦਿੱਲੀ ਦੀ ਕੰਪਨੀ ਦੇ ਵੱਲੋਂ ਜੋ ਇਹ ਠੇਕਾ ਲਿਆ ਗਿਆ ਸੀ, ਉਸਨੇ ਆਪਣੀ ਮਿਆਦ ਪੂਰੀ ਕਰਨ ਤੋਂ ਪਹਿਲਾਂ ਹੀ ਇਸ ਰੈਸਟੋਰੈਂਟ ਨੂੰ ਖਾਲੀ ਕਰ ਦਿੱਤਾ। ਤਾਂ ਦਰਸ਼ਕਾਂ ਦਾ ਤੁਹਾਨੂੰ ਦੱਸ ਦਈਏ ਕਿ ਜੋ ਯਾਤਰੀ ਨੇ ਉਹਨਾਂ ਦਾ ਜੋ ਪਿਆਰ ਸੀਗਾ ਇਸ ਰੈਸਟੋਰੈਂਟ ਨੂੰ ਨਹੀਂ ਮਿਲਿਆ, ਕਿਉਂਕਿ ਉਮੀਦਾਂ ਤਾਂ ਇਹ ਜਤਾਈਆਂ ਜਾ ਰਹੀਆਂ ਸੀ ਕਿ ਜਦੋਂ ਇਹ ਰੈਸਟੋਰੈਂਟ ਨਵਾਂ ਖੁੱਲਿਆ ਸੀ ਤਾਂ ਬਹੁਤ ਸਾਰੇ ਲੋਕ ਇਸ ਨੂੰ ਪਸੰਦ ਕਰਦੇ ਸੀ, ਨਵੇਂ ਦੂਰੋਂ ਦੂਰੋਂ ਲੋਕ ਜੋ ਨੇ ਇਸ ਰੈਸਟੋਰੈਂਟ ਨੂੰ ਦੇਖਣ ਆ ਰਹੇ ਸੀ। ਲੇਕਿਨ ਕੁਝ ਸਮੇਂ ਬਾਅਦ ਇਹ ਜੋ ਰੈਸਟੋਰੈਂਟ ਹੈ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ ਕੰਪਨੀ ਦੇ ਵੱਲੋਂ ਇਸ ਰੇਲ ਕੋਚ ਰੈਸਟੋਰੈਂਟ ਨੂੰ ਖਾਲੀ ਕਰ ਦਿੱਤਾ ਗਿਆ। ਤਾਂ ਫਿਲਹਾਲ ਇੰਡੀਅਨ ਰੇਲਵੇ ਦੇ ਵੱਲੋਂ ਜੋ ਇਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਇਹ ਰੈਸਟੋਰੈਂਟ ਸ਼ੁਰੂ ਕੀਤਾ ਗਿਆ ਸੀ, ਹੁਣ ਇਸ ਦੇ ਰੈਸਟੋਰੈਂਟ ਨੂੰ ਲੈ ਕੇ ਹੁਣ ਨਵਾਂ ਟੈਂਡਰ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਕਿ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਇਹ ਰੇਲ ਕੋਚ ਰੈਸਟੋਰੈਂਟ ਜੋ ਹੈ ਨਵੇਂ ਟੈਂਡਰ ਤੇ ਦੁਬਾਰਾ ਇਸ ਨੂੰ ਖੋਲ੍ਹਿਆ ਜਾਵੇਗਾ। ਫਿਲਹਾਲ ਹੁਣ ਇਹੀ ਦੇਖਣਾ ਹੋਵੇਗਾ ਕਿ ਦੁਬਾਰਾ ਅਗਰ ਇਹ ਰੇਲ ਕੋਚ ਰੈਸਟੋਰੈਂਟ ਖੁੱਲਦਾ ਹੈ ਤਾਂ ਕੀ ਯਾਤਰੀਆਂ ਔਰ ਰੇਲਵੇ ਦੇ ਵੱਲੋਂ ਜਿਸ ਉਮੀਦਾਂ ਦੇ ਨਾਲ ਇਹ ਜੋ ਰੈਸਟੋਰੈਂਟ ਖੋਲ੍ਹਿਆ ਜਾਂਦਾ ਹੈ ਉਹਨਾਂ ਉਮੀਦਾਂ ਤੇ ਖਰਾ ਉਤਰਦਾ ਹੈ ਕਿ ਨਹੀਂ।